ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਕੀਤੀ ਨੋਟਬੰਦੀ ਨੂੰ ਅੱਜ ਸੌ ਦਿਨ ਪੂਰੇ ਹੋ ਗਏ ਨੇ। ਨੋਟਬੰਦੀ ਕਾਰਨ ਕਈ ਥਾਂ ਹਾਲੇ ਵੀ ਮੁਸ਼ਕਲਾਂ ਦਾ ਦੌਰ ਜਾਰੀ ਹੈ। ਇਸ ਦੇ ਵਿਰੋਧ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਨੇ ਪੰਜਾਬ ਭਰ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ। ਇਹ ਤਸਵੀਰਾਂ ਜਲੰਧਰ ਦੀਆਂ ਨੇ, ਜਿੱਥੋਂ ਦੇ ਬੀਐਮਸੀ ਚੌਂਕ ਤੇ ਸ਼੍ਰੀ ਰਵਿਦਾਸ ਚੌਂਕ 'ਚ ਆਪ ਵਰਕਰਾਂ ਨੇ ਮੋਦੀ ਸਰਕਾਰ ਦੇ ਖਿਲਾਫ ਮੂਕ ਪ੍ਰਦਰਸ਼ਨ ਕੀਤਾ। ਆਪ ਵਰਕਰਾਂ ਵੱਲੋਂ ਪ੍ਰਦਰਸ਼ਨ ਦੇ ਦੌਰਾਨ ਪੀਐਮ ਤੋਂ ਸੌ ਦਿਨਾਂ ਅੰਦਰ ਬੈਂਕ 'ਚ ਜਮ੍ਹਾਂ ਹੋਏ ਕਾਲੇ ਧਨ ਦਾ ਹਿਸਾਬ ਮੰਗਿਆ ਜਾ ਰਿਹਾ ਹੈ।
ਮੋਦੀ ਸਾਹਿਬ ਨੇ ਗੱਲ ਕਹੀ ਸੀ ਕਿ ਪੰਜਾਹ ਦਿਨ ਦੇ ਵਿੱਚ ਮੈਂ ਸਾਰਾ ਫਾਈਨਾਂਸ ਸਿਸਟਮ ਜਿਹੜਾ ਨਾਰਮਲ ਕਰ ਦਿਆਂਗਾ, ਪਰ ਆਹ ਸੌ ਦਿਨ ਪੂਰੇ ਹੋਣ ਤੋਂ ਬਾਅਦ ਵੀ ਕਈ ਸੌ ਮੌਤਾਂ ਹੋ ਚੁੱਕੀਆਂ। ਉਹਦੇ ਬਾਵਜੂਦ ਵੀ ਅੱਜ ਸਾਰਾ ਵਪਾਰ ਜਿਹੜਾ ਦੇਸ਼ ਦਾ ਚੌਪਟ ਹੋ ਗਿਆ ਔਰ ਜਿਹੜੀ ਜੀਡੀਪੀ ਹੈ, ਜਿਹਨੂੰ ਆਪਾਂ ਗਰੋਥ ਕਹਿੰਦੇ ਆ, ਉਹ ਸਾਰੀ ਡਾਊਨ ਆ ਗਈ ਹੈ।
ਟਾਟਾ, ਬਿਰਲੇ, ਅ- ਅਡਾਨੀ ਜਿਹੜੇ ਆ ਪਰਿਵਾਰ ਜਿਹੜੇ ਨੇ, ਵਿਜੇ ਮਾਲਿਆ ਵਰਗੇ, ਉਹਨਾਂ ਦੇ ਜਿਹੜਾ ਕਾਲਾ ਧਨ ਹੈ ਉਹਨੂੰ ਚਿੱਟਾ ਕਰਨ ਵਾਸਤੇ ਹੀ ਇਹ ਸਿਰਫ ਸਿਰਫ ਨੋਟਬੰਦੀ ਕੀਤੀ ਗਈ ਹੈ। ਆਮ ਆਦਮੀ ਜਿਹੜਾ ਹੈ, ਉਹ ਇਸ ਦੇ ਜਿਹੜਾ ਬੁਰੇ ਪ੍ਰਭਾਵ ਦੇ ਵਿੱਚ ਆਇਆ, ਉਹ ਪੂਰੀ ਤਰ੍ਹਾਂ ਜਿਹੜਾ ਉਸ ਨੂੰ ਨੁਕਸਾਨ ਹੋਇਆ।